ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਸ਼ੂਆਂ ਦੇ ਵਿੱਚ, ਲੇਵੇ ਦੇ ਵਿੱਚ ਥਣ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ ਆ ਜਾ ਰਹੀਆਂ ਗੀਆਂ। ਹੁਣ ਕੀ ਹੋਇਆ ਭਾਈ, ਪੱਕਾ ਥਾਂ ਹੋ ਗਿਆ ਔਰ ਸਾਰਿਆਂ ਨਾਲੋਂ ਮਾੜੇ ਗੱਦੇ ਨੇਗੇ। ਇਹ ਤਾਂ ਪੱਕੇ ਥਾਂ ਨਾਲੋਂ ਵੀ ਗੱਦੇ ਮਾੜੇ ਆ। ਇੱਕ ਇਹਦੇ ਤੇ ਪਸ਼ੂ ਤਿਲਕਦਾ ਹੈਗਾ, ਇੱਕ ਇਹਦੇ ਤੇ ਕਰੜਾਪਣ ਬਹੁਤ ਆ। ਪਹਿਲਾਂ ਵਾਲੇ ਬਜ਼ੁਰਗ ਬੰਦੇ ਰੇਤਾ ਸਿੱਟਦੇ, ਕੱਚੇ ਥਾਂ ਤੇ ਸਿੱਟਦੇ, ਪਸ਼ੂ ਨੂੰ ਕੱਚੇ ਥਾਂ ਆਰਾਮ ਨਾਲ ਰੈਸਟ ਮਿਲਦੀ ਸੀਗੀ, ਲੇਵੇ ਭਾਈ ਖਰਾਬ ਨਹੀਂ ਹੁੰਦੇ ਸੀ। ਹੁਣ ਕੀ ਹੋ ਗਿਆ ਗਾ, ਹੁਣ ਜਿਸ ਪੇਂਡੂ ਵੀਰਾਂ ਨੇ ਵੀ ਗੱਦੇ ਲਿਆ ਰੱਖੇ ਆ ਭਾਈ, ਤੇ ਗੱਦੇ ਲਿਆਉਣ ਕਰਕੇ ਪਸ਼ੂਆਂ ਦੀਆਂ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਪਸ਼ੂ ਨੂੰ ਜੇ ਤੁਸੀਂ ਦਿਨੇ ਗੱਦਿਆਂ ਤੇ ਬੰਨ੍ਹਿਆ ਤਾਂ ਇੱਕ ਵਾਰੀ ਰੇਤੇ ਦੇ ਉੱਤੇ ਜ਼ਰੂਰ ਬੰਨੋ ਕੱਚੇ ਥਾਂ ਤੇ। ਕੱਚੇ ਥਾਂ ਤੇ ਐਨਰਜੀ ਪਸ਼ੂ ਨੂੰ ਨਹੀਂ ਮਿਲ ਰਹੀ, ਪੱਕੇ ਥਾਂ ਤੇ ਹੀ 24 ਘੰਟੇ ਉੱਥੇ ਹੀ ਖੜਾ ਰਹਿੰਦਾ ਪਸ਼ੂ। ਆਪਾਂ ਸਾਫ਼ ਸਫਾਈ ਤਾਂ ਜ਼ਰੂਰ ਕਰ ਦਿੰਦੇ ਆ, ਧਿਆਨ ਰੱਖ ਲੈਂਦੇ ਆ ਸਾਫ਼ ਸਫਾਈ ਦਾ। ਮੈਂ ਇਹ ਨਹੀਂ ਕਹਿੰਦਾ ਵੀ ਸਾਫ਼ ਸਫਾਈ ਨਹੀਂ ਕਰਦੇ, ਸਾਫ਼ ਸਫਾਈ ਤਾਂ ਡੈਰੀਆਂ 'ਚ ਵੀ ਬਹੁਤ ਹੁੰਦੀ ਆ। ਗੱਲ ਕਰ ਉਹ ਪਸ਼ੂ ਦਾ ਕਿੱਲਾ ਬਦਲ ਨਹੀਂ ਹੁੰਦਾਗਾ ਤੇ ਥਣਾਂ ਦੀ ਪ੍ਰੋਬਲਮ ਆਉਂਦੀ ਆ। ਆਪਾਂ ਥਣਾਂ ਨੂੰ ਕਿਵੇਂ ਠੀਕ ਕਰਨਾ ਔਰ ਦੇਸੀ ਤਰੀਕੇ ਨਾਲ ਕਿਵੇਂ ਠੀਕ ਕਰਨਾ ਹੈ, ਉਹ ਆਪਾਂ ਅੱਜ ਇੱਕ ਵੀਡੀਓ ਬਣਾਉਣੇ ਆਗੇ। ਨਿੰਬੂ ਤੇ ਖੰਡ ਲਈ ਆ। ਇਹ ਨਿੰਬੂ ਤੇ ਖੰਡ ਜਦੋਂ ਆਪਾਂ ਲਈ ਆ, ਇਹ ਕੰਮ ਭਾਈ ਦੋ ਕਰਦੀ ਆ। ਨਾਲੇ ਤਾਂ ਪਸ਼ੂ ਦਾ ਥਣ ਠੀਕ ਕਰਦੀ ਆ ਤੇ ਨਾਲੇ ਕੀ ਕਰਦੀ ਆ, ਪਸ਼ੂ ਦਾ ਇਹ ਦੁੱਧ ਵਧਾਉਂਦੀ ਆ। ਆਓ ਹੁਣ ਆਪਾਂ ਵੇਖੀਏ, ਸ਼ੁਰੂ ਕਰੀਏ ਵੀ ਆਪਾਂ ਕਿਵੇਂ ਇਹਨੂੰ ਬਣਾਉਣਾ ਹੈ। ਆਪਾਂ ਸਾਰਿਆਂ ਨਾਲੋਂ ਪਹਿਲਾਂ ਨਿੰਬੂ ਲਏ। ਨਿੰਬੂਆਂ ਨੂੰ ਕੀ ਕਰਨਾ ਹੈਗਾ, ਤੁਸੀਂ ਇੱਥੋਂ ਇਹਨਾਂ ਨੂੰ ਚੀਰ ਲਓ ਐਂ ਕਰਕੇ। ਜਦੋਂ ਇਹਨਾਂ ਨੂੰ ਆਪਾਂ ਚੀਰ ਲਾਂਗੇ, ਚੀਰਨ ਦਾ ਤਰੀਕਾ ਇਹਦਾ ਹੋਣਾ ਚਾਹੀਦਾ ਵੀ ਜਿਹੜੇ ਪਾਸੇ ਉਹ ਡੰਡੀ ਆ, ਡੰਡੀ ਵਾਲਾ ਪਾਸਾ ਆਪਾਂ ਫੜ ਕੇ ਇਹਨੂੰ ਜਦੋਂ ਨਿੰਬੂ ਨੂੰ ਚੀਰਾਂਗੇ ਤਾਂ ਨਿੰਬੂ ਇਹ ਬਿਲਕੁਲ ਚੀਰਿਆ ਜਾਊਗਾ। ਅਗਰ ਇਹਨੂੰ ਆਪਾਂ ਪੁੱਠੇ ਪਾਸੋਂ ਤੋਂ ਚੀਰਾਂਗੇ ਤਾਂ ਇਹ ਚੀਰਿਆ ਨਹੀਂ ਜਾਣਾ। ਇਹ ਕੁਦਰਤ ਵੱਲੋਂ ਹੀ, ਪਰਮਾਤਮਾ ਵੱਲੋਂ ਇਹਦੀਆਂ ਥੈਲੀਆਂ ਮਤਲਬ ਇਸ ਤਰ੍ਹਾਂ ਦੀਆਂ ਕੀਤੀਆਂ ਗਈਆਂ। ਉਹ ਥੈਲੀਆਂ ਫਿਰ ਇਹ ਸਿੱਧੀਆਂ ਹੋ ਜਾਂਦੀਆਂ, ਸਾਰਾ ਇਹਦੇ ਚੋਂ ਪਾਣੀ ਜਿਹੜਾ ਹੁੰਦਾ ਹੈਗਾ ਉਹ ਨਿਕਲ ਆਉਂਦਾ। ਆਪਾਂ ਗਾਂ ਹੋਵੇ ਚਾਹੋ ਮੈਂਹ ਹੋਵੇ, ਆਪਾਂ ਕੀ ਕਰਨਾ, ਜਿਹੜੇ ਪਸ਼ੂ ਦਾ ਥਣ ਖਰਾਬ ਆ, ਆਪਾਂ ਪਾਈਆ ਨਿੰਬੂ ਲੈ ਲਓ। ਪਾਈਆ ਨਿੰਬੂ ਲੈ ਕੇ ਪਾਈਆ ਹੀ ਆਪਾਂ ਖੰਡ ਲੈ ਲਓ। ਫਿਰ ਉਹਨੂੰ ਕੀ ਕਰਨਾ ਹੈਗਾ, ਦੋਨਾਂ ਚੀਜ਼ਾਂ ਨੂੰ ਜਦੋਂ ਮਿਕਸ ਕਰਨਾ ਹੈ, ਮਿਕਸ ਕਰਨ ਮੌਕੇ ਇੱਕ ਧਿਆਨ ਜ਼ਰੂਰ ਰੱਖਣਾ ਹੈਗਾ। ਆਪਾਂ ਸਟੀਲ ਦਾ ਭਾਂਡਾ ਨਹੀਂ ਲੈਣਾਗਾ। ਆਪਾਂ ਕੀ ਕਰਨਾ ਹੈਗਾ, ਉਹ ਭਾਂਡਾ ਆਪਾਂ ਚਾਹੋ ਤਾਂ ਲੋਹੇ ਦਾ ਲੈ ਲਓ ਭਾਈ, ਆਪਣੇ ਘਰੇ ਬੱਠਲ ਹੁੰਦਾ ਹੈ, ਜਾਂ ਸਟੀਲ ਦਾ ਲੈ ਲਓ। ਸਿਲਵਰ ਦਾ ਭਾਂਡਾ ਆਪਾਂ ਨਹੀਂ ਲੈਣਾ। ਸਿਲਵਰ ਆ ਜਿਹੜਾ, ਇਹ ਨਿੰਬੂ ਜਦੋਂ ਵਿੱਚ ਪਾਉਣੇ ਆ, ਸਿਲਵਰ ਘੁਲਦਾ ਉਹਦੇ ਵਿੱਚ। ਉਦੋਂ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ, ਫਿਰ ਵੀ ਇਹ ਘੁਲਦਾ ਹੈਗਾ। ਘੁਲਣ ਦੇ ਨਾਲ ਜਿੰਨਾ ਆਪਾਂ ਪਸ਼ੂ ਨੂੰ ਬੈਨੀਫਿਟ ਦੇਊਗਾ, ਉਦੋਂ ਜ਼ਿਆਦਾ ਉਹ ਨੁਕਸਾਨ ਕਰੂਗਾ। ਜਿਵੇਂ ਹੁਣ ਫਰਜ਼ ਕਰੋ ਵੀ ਇੱਕ ਬੁੱਕ ਆਪਾਂ ਨਿੰਬੂ ਲੈ ਲਏ, ਇੱਕ ਬੁੱਕੀ ਇਹਦੇ ਵਿੱਚ ਆਪਾਂ ਖੰਡ ਪਾ ਲਈ।
ਖੰਡ ਪਾ ਕੇ ਕੀ ਕਰਨਾ ਹੈਗਾ, ਇਹਨੂੰ ਆਪਾਂ ਮਲਣਾ ਹੈਗਾ ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਆਪਾਂ ਮਲ ਲੈਣਾ। ਜਿਵੇਂ ਕਿ ਹੁਣ ਪੱਟੀ ਵਾਲੇ ਵੀਰ ਨੇ ਤਰਨ ਤਾਰਨ ਏਰੀਏ ਦੇ ਉੱਤੋਂ ਅੱਜ ਮੈਨੂੰ ਪੁੱਛਿਆ ਗਾ, ਸੁਬਾਹ ਮੇਰੇ ਕੋਲੇ ਫੋਨ ਆਇਆ, ਉਹਦੀ ਇਹੀ ਸਮੱਸਿਆ ਸੀ ਤੇ ਉਹਨੂੰ ਮੈਂ ਇਹੀ ਉਹਨੂੰ ਦੱਸਿਆ। ਉਹਨਾਂ ਦੀਆਂ ਪੁਰਾਣੀਆਂ ਵੀਡੀਓ ਸੀ ਕਈ ਵੀਰਾਂ ਦੇ। ਇੱਕ ਵੀਰ ਦਾ ਹੋਰ ਕਮੈਂਟ ਆਇਆ, ਉਹ ਕਹਿੰਦਾ ਜੀ ਸਾਡਾ ਥਣ ਖਰਾਬ ਆ ਤੇ ਸਾਨੂੰ ਵੀਡੀਓ ਦਾ ਨਹੀਂ ਨਿਕਲਦੀ, ਨਹੀਂ ਪਤਾ ਲੱਗਦਾ। ਕਈ ਵੀਰ ਜਿਵੇਂ ਹੁਣ ਪੁਰਾਣੇ ਟਾਈਪ ਦੇ ਬੰਦੇ ਆ, ਜਿਵੇਂ ਹੁਣ ਅਸੀਂ ਪੁਰਾਣੇ ਬਜ਼ੁਰਗ ਆ, ਸਾਨੂੰ ਭਾਈ ਨੈੱਟ ਤੋਂ ਇੰਨੀਆਂ ਵੀਡੀਓ ਨਹੀਂ ਕੱਢਣੀਆਂ ਆਉਂਦੀਆਂ। ਉਹਨਾਂ ਨੇ ਮੈਨੂੰ ਇਹੀ ਕਿਹਾ, ਕਹਿੰਦੇ ਭਰਾ ਜੀ ਜੇ ਸਾਨੂੰ ਤੁਸੀਂ ਇੱਕ ਵੀਡੀਓ ਹੀ ਬਣਾ ਦਿਓ ਨਵੀਂ, ਤਾਂ ਅਸੀਂ ਨਵੀਂ ਜਦੋਂ ਪਾਉਂਗੇ ਤਾਂ ਅਸੀਂ ਇਹਦੀ ਨਵੀਂ ਵੀਡੀਓ ਵੇਖ ਲਾਂਗੇ। ਅੱਜ ਥਣਾਂ ਦੀਆਂ ਦੋ ਸਮੱਸਿਆ ਆਈਆਂ ਗੀਆਂ ਤਰਨ ਤਾਰਨ ਏਰੀਏ ਤੋਂ, ਫਿਰ ਇਸੇ ਕਰਕੇ ਥਣ ਦੇ ਉੱਤੇ ਮੈਨੂੰ ਅੱਜ ਇਹ ਵੀਡੀਓ ਬਣਾਉਣੀ ਪਈ। ਇਹ ਕੀ ਕਰਦੀ ਹੈਗੀ, ਦੋ ਬੈਨੀਫਿਟ ਕਰਦੀ ਹੈ। ਇੱਕ ਤਾਂ ਬੈਨੀਫਿਟ ਆਪਣਾ ਦੁੱਧ ਵਧੂਗਾ ਇਹਦੇ ਨਾਲ, ਇੱਕ ਆਪਣਾ ਇਹਦੇ ਨਾਲ ਆਪਣਾ ਥਣ ਠੀਕ ਹੋਊਗਾ। ਭਾਈ ਜਿਵੇਂ ਹੁਣ ਡਾਕਟਰ ਤੋਂ ਆਪਾਂ ਐਂਟੀਬਾਇਓਟਿਕ ਲਵਾ ਤੇ, ਡਾਕਟਰ ਤਾਂ ਐਂਟੀਬਾਇਓਟਿਕ ਲਾ ਦੂਗਾ, ਠੀਕ ਹੋ ਜਾਊਗਾ। ਐ ਨਹੀਂ ਮੈਂ ਕਹਿੰਦਾ ਵੀ ਪਸ਼ੂ ਦਾ ਥਣ ਨਹੀਂ ਠੀਕ ਹੁੰਦਾ। ਵੇਖੋ ਦੇਸੀ ਦਵਾਈ ਨੇ ਤਾਂ 2-4 ਦਿਨ ਲੈਣੇ ਆ ਤੇ ਜਿਹੜੇ ਟੀਕਿਆਂ ਨੇ ਆਪਣਾ ਤੁਰਤ ਠੀਕ ਕਰ ਦੇਣਾ। ਫੇਰ ਕੀ ਕਰਨਾ ਆਪਾਂ, ਥੋੜ੍ਹੀ ਜਿਹੀ ਨਾ ਮਿਹਨਤ ਜ਼ਰੂਰ ਕਰਨੀ ਆ ਹੱਥਾਂ ਨਾਲ ਮਲ ਕੇ ਇਹਨੂੰ, ਵੀ ਇਹਦਾ ਪ੍ਰੋਪਰ ਪਾਣੀ ਨਿਕਲ ਜੇ। ਜਿਵੇਂ ਕਿ ਇਹਨੂੰ ਆਪਾਂ ਵੇਖੋ ਹੁਣ ਖੰਡ ਆਪਾਂ ਇਹਦੇ ਚ ਪਾਈਆ ਲਈ, ਪਾਈਆ ਆਪਾਂ ਨਿੰਬੂ ਲਏ ਤੇ ਬਿਲਕੁਲ ਇਹ ਮਿਕਸ ਹੋ ਗਿਆ। ਆਵੇ ਮਿਕਸ ਐਂ ਕਰ ਲਓ ਤੁਸੀਂ, ਜਿੰਨੀ ਮਿਹਨਤ ਕਰ ਲਓਗੇ। ਮੇਰੀਆਂ ਵੀਡੀਓ ਜ਼ਿਆਦਾ ਕਰਕੇ ਮਿਹਨਤ ਵਾਲੀਆਂ ਹੀ ਹੁੰਦੀਆਂ। ਜਿਹੜਾ ਬੰਦਾ ਮਿਹਨਤ ਕਰ ਲਊਗਾ ਤਾਂ ਉਹ ਪ੍ਰੋਪਰ ਪੂਰਾ ਪੂਰਾ ਫਾਇਦਾ ਭਾਈ ਠਾ ਸਕਦਾ ਹੈਗਾ। ਜੇ ਆਪਾਂ ਮਿਹਨਤ ਹੀ ਨਹੀਂ ਕਰੀ, ਆਪਾਂ ਉਹਦੇ ਮੂਹਰੇ ਨਿੰਬੂ ਖੁਰਣੀ ਦੇ ਵਿੱਚ ਸਿੱਟ ਤੇ ਤੇ ਖਾਧੇ ਖਾਧੇ, ਨਾ ਖਾਧੇ ਤਾਂ ਨਾ ਖਾਧੇ। ਜੇ ਇਹਦੇ ਵਿੱਚ ਆਪਣੇ ਥਣ ਦੇ ਵਿੱਚ ਛਿੱਦੀ ਆਉਂਦੀ ਆ ਜਾਂ ਮਾਸ ਵਧਿਆ ਹੈ, ਨਿੰਬੂ ਨੇ ਜਿਹੜਾ ਮਾਸ ਵਧਿਆ ਹੁੰਦਾ ਹੈਗਾ ਉਹਨੂੰ ਇਹਨੇ ਕੱਟ ਕਰ ਦੇਣਾ ਹੈਗਾ। 5-10 ਦਿਨ ਦੇ ਤੁਸੀਂ ਪਾਈਆ ਨਿੰਬੂ ਦੋ ਦੋ ਟਾਈਮ ਦਿਓਗੇ ਨਾ, 5 ਦਿਨ ਕਹਿਣਾ ਲਗਾਤਾਰ ਦੇ ਦਿਓ ਇਹ ਖੰਡ ਦੇ ਵਿੱਚ, ਦਾਣਾ ਖੰਡ 'ਚ ਮਿਲਾ ਕੇ, ਤਾਂ ਬਿਲਕੁਲ ਓਕੇ ਦੀ ਰਿਪੋਰਟ ਹੋ ਜੂਗੀ। ਅਗਰ ਥਣ ਸੁੱਜਿਆ ਵਾ, ਥਣ ਤੁਹਾਡਾ ਸੁੱਜਿਆ ਵਾ, ਲੇਵਾ ਤੁਹਾਡਾ ਸੁੱਜਿਆ ਵਾ, ਸਾਈਡ ਸੁੱਜੀ ਵੀ ਆ, ਉਹਦੇ ਵਿੱਚ ਫੇਰ ਆਪਾਂ ਕੀ ਕਰਨਾ ਹੈਗਾ, ਇੱਕ ਚਮਚਾ ਆਪਾਂ ਕਾਲੀ ਮਿਰਚ ਦਾ ਲੈਣਾ ਹੈਗਾ। ਅਗਰ ਗਰਮੀ ਆ ਤਾਂ ਇੱਕ ਚਮਚਾ ਉਹਦੇ ਵਿੱਚ, ਜਿਵੇਂ ਆਪਾਂ ਕਾਲੀ ਮਿਰਚ ਦਾ ਲਿਆ ਹੈਗਾ, ਤਾਂ ਉਹਦੇ ਵਿੱਚ ਇੱਕ ਚਮਚਾ ਆਪਾਂ, 1.5 ਚਮਚਾ ਆਪਾਂ ਦੇਸੀ ਘਿਓ ਜ਼ਰੂਰ ਪਾਉਣਾ ਭਾਈ। ਸਰਦੀ ਆ ਤਾਂ ਉਹਦੇ ਵਿੱਚ ਦੇਸੀ ਘਿਓ ਪਾਉਣ ਦੀ ਜ਼ਰੂਰਤ ਨਹੀਂ ਆ। ਅਗਰ ਗਾਂ ਨੂੰ ਦੇਣੀ ਆ ਤਾਂ ਕਾਲੀ ਮਿਰਚ ਦੀ ਡੋਜ਼ ਘੱਟ ਦੇਣੀ ਆ, ਔਰ ਮੈਂਹ ਨੂੰ ਦੇਣੀ ਆ ਤਾਂ 1.5 ਚਮਚਾ ਦੇ ਦਿਓ, ਅਗਰ ਗਾਂ ਨੂੰ ਦੇਣੀ ਆ ਤਾਂ 1 ਚਮਚਾ ਦੇ ਦਿਓ। ਅਗਰ ਆਪਾਂ 1 ਚਮਚਾ ਦੇ ਦਿਆਂਗੇ, ਆਪਾਂ ਨੂੰ ਕੀ ਹੈਗਾ, ਦਿਨ ਦੋ ਵੱਧ ਹੀ ਦੇਣੇ ਪੈ ਜੂ। ਜਿੱਥੇ ਆਪਾਂ 5 ਦਿਨ ਦੇਣੀ ਆ, ਗਾਂ ਨੂੰ 7 ਦਿਨ ਦੇ ਦਿਓ।
ਉਹਦਾ ਆਪਣਾ ਬੈਨੀਫਿਟ ਇਹੀ ਹੁੰਦਾ। ਕਈ ਵਾਰੀ ਗਰਮੈਸ਼ ਦੇ ਨਾਲ, ਕਾਲੀ ਮਿਰਚ ਦੇ ਨਾਲ ਗਰਮੈਸ਼ ਕਰ ਜਾਂਦੀ ਹੈ ਕਾਲੀ ਮਿਰਚ, ਕਿਉਂ ਗਰਮ ਹੁੰਦੀ ਹੈ ਤਸੀਰ ਇਹਦੀ। ਨਿੰਬੂ ਖੰਡ ਜਿਵੇਂ ਦੇਈ ਚੱਲੋ, ਜਿਵੇਂ ਜਿਵੇਂ ਤੁਹਾਡਾ ਥਣ ਠੀਕ ਹੁੰਦਾ ਜਾਊਗਾ, ਨਿੰਬੂਆਂ ਨੂੰ ਤੁਸੀਂ ਘਟਾਉਂਦੇ ਜਾਓ। ਜਿਵੇਂ ਪਹਿਲਾਂ ਆਪਾਂ 250 ਗ੍ਰਾਮ ਦਿੰਦੇ ਸੀ, ਫਿਰ 200 ਗ੍ਰਾਮ ਤੇ ਕਰ ਲਓ। ਇਹ ਤਾਂ ਹੁਣ ਜਿਵੇਂ ਆਪਣੇ ਕੋਲੇ ਮੋਟਰਾਂ ਦੇ ਉੱਤੇ ਝੋਨੇ ਲੱਗ ਗਏ, ਆਪਣੇ ਦਰਖਤ ਖਤਮ ਹੋ ਗਏ, ਤਾਂ ਨਿੰਬੂ ਦਾ ਬੂਟਾ ਵੀਰ ਮੇਰਿਓ ਜ਼ਰੂਰ ਲਾਓ ਤੇ ਨਿੰਬੂ ਦਾ ਪੂਰਾ ਪੂਰਾ ਲਾਭ ਉਠਾਓ ਤੁਸੀਂ ਭਾਈ। ਨਿੰਬੂ ਜ਼ਰੂਰੀ ਹੈਗਾ। ਅੱਜ ਆਪਾਂ ਥਣ ਦੇ ਉੱਤੇ ਨਿੰਬੂ ਤੇ ਖੰਡ ਤੇ ਕਾਲੀ ਮਿਰਚ ਦੱਸਿਆ ਹੈਗਾ। ਇਹ ਭਾਈ ਤੁਸੀਂ ਮਿਸ਼ਰਣ ਬਣਾ ਕੇ ਆਪਣੇ ਪਸ਼ੂ ਨੂੰ ਜ਼ਰੂਰ ਦਿਓ ਤੇ ਇਹਦੇ ਨਾਲ ਥਣ ਦੀ 100% ਹੀ ਠੀਕ ਹੋਊਗਾ। ਖੂਨ ਆਉਂਦਾ ਹੋਵੇ, ਥਣ ਦੇ ਵਿੱਚੋਂ ਛਿੱਦੀ ਆਉਂਦੀ ਹੋਵੇ, ਪਾਣੀ ਆਉਂਦਾ ਹੋਵੇ, ਥਣ ਘੱਟ ਹੋਵੇ, ਤਾਂ ਇਹ ਸਾਰਿਆਂ ਵਾਸਤੇ, ਮਾਸ ਵਧਿਆ ਹੋਵੇ। ਕਈ ਵਾਰੀ ਕੀ ਹੁੰਦਾ, ਜਦੋਂ ਪਹਾਰਾ ਪਸ਼ੂ ਮਾਰਦਾ ਹੈ ਤੇ ਵਪਾਰੀ ਚੋਣ ਆਉਂਦਾ, ਪਸ਼ੂ ਆਪਾਂ ਵੇਚਣਾ ਹੁੰਦਾ, ਉਹ ਕਹਿੰਦਾ ਬਾਈ ਇਹਦਾ ਥਣਾਂ ਦੇ ਵਿੱਚੋਂ ਤੇਰੇ ਤਾਂ ਪਹਾਰਾ ਆਉਂਦਾ ਹੈਗਾ। ਜਦੋਂ ਇਹਦੇ 70,000 ਮੁੱਲ ਲੱਗਿਆ ਹੈਗਾ, ਉਹ ਕਹਿੰਦਾ ਵੀ ਮੇਰੀ ਤਾਂ 65 ਦੇ ਵਿੱਚ ਚੱਲਦੀ ਆ, ਤੇ ਆਪਾਂ ਉਹਨੂੰ 65,000 'ਚ ਫੜਾ ਦਿੰਨੇ ਆ। ਆਪਾਂ 5000 ਦਾ ਘਾਟਾ ਪਾ ਲਿਆ। ਆਪਣੇ ਨਿੰਬੂ ਕਿੰਨੇ ਕੁ ਆਉਣਗੇ? 100 ਰੁਪਏ ਕਿਲੋ ਤਾਂ ਨਿੰਬੂ ਹੈ ਨਹੀਂ ਨਾ। ਜੇ ਆਪਾਂ 5 ਦਿਨ ਵੀ ਨਿੰਬੂ ਲਿਆਂਦੇ, ਚਲੋ ਖੰਡ ਤੇ ਇਹ ਦੋਨੇ 100 ਰੁਪਏ ਲਾ ਲਓ, ਤਾਂ ਆਪਣਾ 500 ਲੱਗਿਆ। ਤੇ ਕਿੱਥੇ ਆਪਾਂ 5000, ਆਪਣਾ 45,000 ਰੁਪਈਆ ਤਾਂ, 4500 ਰੁਪਈਆ ਤਾਂ ਬਚਿਆ ਨਾ। ਇਹ ਤੁਸੀਂ ਮੇਰੀਆਂ ਪੁਰਾਣੇ ਪਿਛੋਕੜ ਦੀਆਂ ਵੀਡੀਓ ਵੇਖ ਕੇ ਆਪਦੇ ਪਸ਼ੂ ਦੇ ਉੱਤੇ ਤਜਰਬਾ ਜ਼ਰੂਰ ਕਰੋ। ਮੇਰੇ ਸਰੋਤਿਆਂ ਦਾ, ਵੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।